ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਆਪਣੇ ਵੈਸੇ ਤਾਂ ਸਾਰੇ ਹੀ ਭਾਰਤ ਦਾ ਇਹੀ ਮੁੱਦਾ ਹੈ, ਪਰ ਆਪਣੇ ਪੰਜਾਬ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹਾਂ, ਤਾਂ ਕਰਕੇ ਪੰਜਾਬ ਦੀ ਖਾਸ ਕਰਕੇ ਚਿੰਤਾ ਕਰਨਾ ਸਾਡਾ ਫਰਜ਼ ਬਣਦਾ ਹੈ। ਪੰਜਾਬ ਦੇ ਵਿੱਚ ਕੁਝ ਖਾਲਿਸਤਾਨੀ ਤੇ ਕੁਝ ਹਿੰਦੂ ਰਾਸ਼ਟਰਵਾਦੀ ਆ ਜਿਹੜੇ, ਉਹ ਕਿਸੇ ਨਾ ਕਿਸੇ ਤਰੀਕੇ ਆਪਦੇ ਮਨ ਦੀ ਭੜਾਸ ਕੱਢ ਕੇ ਤੇ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਠੀਕ ਆ, ਭਾਵਨਾਵਾਂ ਹੁੰਦੀਆਂ, ਖਾਲਿਸਤਾਨੀ ਚਾਹੁੰਦੇ ਵੀ ਸਾਡਾ ਖਾਲਸਾ ਰਾਜ ਬਣੇ ਤੇ ਹਿੰਦੂ ਰਾਸ਼ਟਰਵਾਦੀ ਆ ਜਿਹੜੇ, ਉਹ ਚਾਹੁੰਦੇ ਵੀ ਸਾਡਾ ਹਿੰਦੂ ਰਾਸ਼ਟਰ ਬਣੇ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਖਾਲਿਸਤਾਨੀਆਂ ਨੂੰ ਵੀ ਤੇ ਹਿੰਦੂ ਰਾਸ਼ਟਰਵਾਦੀਆਂ ਨੂੰ ਵੀ। ਹਿੰਦੂ ਰਾਸ਼ਟਰ ਬਣਾਉਣ ਦੇ ਚੱਕਰ ਦੇ ਵਿੱਚ ਜਾਂ ਖਾਲਿਸਤਾਨ ਬਣਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪਦਾ ਭਾਰਤ ਜਾਂ ਹਿੰਦੁਸਤਾਨ ਜਾਂ ਪੰਜਾਬ, ਇਹਨਾਂ ਤੋਂ, ਸਾਰੀਆਂ ਚੀਜ਼ਾਂ ਤੋਂ ਹੱਥ ਧੋ ਲੈਣੇ ਆ। ਕਿਉਂਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਵੀ ਮੁੱਦਾ ਬਹੁਤ ਭਖਿਆ ਤੇ ਹਿੰਦੂ ਰਾਸ਼ਟਰ ਦਾ ਵੀ। ਉਹਦੇ ਤੋਂ ਬਿਨਾਂ ਇੱਕ ਮੁੱਦਾ ਹੋਰ ਬਹੁਤ ਤਕੜਾ ਬਣਦਾ ਜਾ ਰਿਹਾ ਏ। ਇਹ ਖਾਲਿਸਤਾਨ ਜਾਂ ਹਿੰਦੂ ਰਾਸ਼ਟਰ ਤੋਂ ਬਿਨਾਂ ਕ੍ਰਿਸ਼ਚਨ ਸਥਾਨ ਨਾ ਬਣ ਜਾਵੇ, ਕਿਉਂਕਿ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਦਾ ਦੌਰ ਚੱਲ ਰਿਹਾ, ਉਸ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਹਾਲਾਤ ਆ ਜਿਹੜੇ, ਉਹ ਤੁਹਾਨੂੰ ਇਹੋ ਜਿਹੇ ਮੋੜ ਤੇ ਲਿਆ ਕੇ ਖੜ੍ਹਾ ਕਰ ਦੇਣਗੇ, ਤੁਸੀਂ ਇਸ ਚੀਜ਼ ਦਾ ਪਛਤਾਵਾ ਵੀ ਨਹੀਂ ਕਰਨ ਜੋਗੇ ਰਹਿ ਜਾਓਗੇ। ਇਸ ਕਰਕੇ ਜਿੱਥੇ ਸਾਨੂੰ ਇਹਨਾਂ ਮੁੱਦਿਆਂ ਤੇ ਵਿਚਾਰ ਕਰਨ ਦੀ ਲੋੜ ਆ, ਇੱਕ ਮੰਥਨ ਕਰਨਾ ਚਾਹੀਦਾ ਵੀ ਸਾਡੇ ਪੰਜਾਬ ਦੇ ਹਾਲਾਤ, ਸਾਡੇ ਪੰਜਾਬ ਦਾ ਧਰਮ ਪਰਿਵਰਤਨ ਕਿਉਂ ਹੋ ਰਿਹਾ। ਇਸ ਧਰਮ ਪਰਿਵਰਤਨ ਨੂੰ ਰੋਕਣ ਲਈ ਇਹ ਸਾਨੂੰ ਅੱਡੀ ਗੋਡੇ ਵਾਲਾ ਜ਼ੋਰ ਲਾਉਣਾ ਚਾਹੀਦਾ। ਸਾਨੂੰ ਦੇਖਣੀਆਂ ਚਾਹੀਦੀਆਂ ਵੀ ਸਾਡੇ 'ਚ ਕੀ ਊਣਤਾਈਆਂ ਏ, ਹਿੰਦੂਆਂ 'ਚ ਕੀ ਊਣਤਾਈਆਂ, ਸਿੱਖਾਂ 'ਚ ਕੀ ਊਣਤਾਈਆਂ ਇਹ, ਜਿਹਦਾ ਕਰਕੇ ਸਾਡੇ ਲੋਕ ਧਰਮ ਤਬਦੀਲ, ਧਰਮ ਪਰਿਵਰਤਨ ਵੱਲ ਜ਼ਿਆਦਾ ਕਿਉਂ ਜਾ ਰਹੇ ਆ। ਮੈਂ ਕੋਈ ਜ਼ਿਆਦਾ ਵਿਦਵਾਨ ਨਹੀਂ, ਮੈਂ ਜ਼ਿਆਦਾ ਕੋਈ ਪੜ੍ਹਿਆ ਲਿਖਿਆ ਨਹੀਂ, ਸਿਰਫ ਸੋਚਾਂ ਸੋਚਦੇ ਰਹੀਦਾ ਵੀ ਪੰਜਾਬ ਦੇ ਵਿੱਚ ਕਿਹੜੀ ਚੀਜ਼ ਤੋਂ ਪੰਜਾਬ ਨੂੰ ਮਾਰ ਪੈ ਰਹੀ ਆ, ਕਿਹੜੀ ਚੀਜ਼ ਤੇ ਸਾਨੂੰ ਵਿਚਾਰ ਕਰਨਾ ਚਾਹੀਦਾ। ਤੇ ਜਿਹੜੇ ਦੇਸ਼ ਦੇ ਹਾਲਾਤ ਬਣੇ ਹੋਏ ਆ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਅੱਖੀਂ ਦੇਖੋਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਅਕਸਰ ਹੀ ਜਿਹੜੇ ਬੁੱਧੀਜੀਵੀ ਲੋਕ ਆ, ਉਹ ਗੱਲਾਂ ਕਰਦੇ ਰਹਿੰਦੇ ਆ। ਸਾਡੇ ਮਾਨਯੋਗ ਬਾਬਾ ਮੇਜਰ ਸਿੰਘ ਸੋਢੀ ਜੀ ਹੋਰਾਂ ਨੇ ਪੂਰਾ ਪੱਬਾਂ ਭਾਰ ਹੋ ਕੇ ਜ਼ੋਰ ਲਾਇਆ ਹੋਇਆ ਵੀ ਜਿਹੜਾ ਸਾਡਾ ਪੰਜਾਬ ਆ, ਪੰਜਾਬ ਹੀ ਰਹਿ ਜੇ। ਜੇ ਖ਼ਾਲਿਸਤਾਨ ਨਹੀਂ ਬਣ ਸਕਦਾ ਤਾਂ ਪੰਜਾਬ ਹੀ ਰਹਿ ਜੇ, ਇਹ ਨਾ ਹੋ ਜੇ ਕ੍ਰਿਸਚਨਸਤਾਨ ਬਣ ਜੇ। ਕਿਉਂਕਿ ਬਹੁਤ ਜ਼ਿਆਦਾ ਲੋਕ ਆ, ਇਹ ਇਕੱਲੇ ਮੈਂ ਹਿੰਦੂਆਂ ਦੀ ਜਾਂ ਸਿੱਖਾਂ ਦੀ ਨਹੀਂ ਗੱਲ ਕਰਦਾ। ਗਰੀਬ ਪਬਲਿਕ ਨੂੰ ਜਦੋਂ ਜਾਤੀਵਾਦ ਦੇ ਨਾਂ 'ਤੇ ਦਰਕਾਰਿਆ ਗਿਆ, ਜਾਂ ਭਲਾ ਹਿੰਦੂਆਂ ਵੱਲੋਂ ਆ ਤੇ ਭਲਾ ਸਿੱਖਾਂ ਵੱਲੋਂ ਆ, ਜਾਂ ਮਾੜੇ ਬੰਦੇ ਦੀ ਕੋਈ ਸਾਰ ਨਾ ਲਈ ਗਈ, ਤਾਂ ਜਿਹੜੇ ਹੋਰ ਧਰਮ ਆ, ਉਹ ਉਹਨਾਂ ਦੇ ਵਿੱਚ ਉਹਨਾਂ ਨੂੰ ਪਨਾਹ ਦੇ ਕੇ ਉਹਨਾਂ ਨੂੰ ਖੁਸ਼ ਕਰ ਦਿੰਦੇ ਆ, ਜਿਹਦੀ ਵਜ੍ਹਾ ਨਾਲ ਸਾਡੇ ਸਿਸਟਮ ਦੇ ਵਿੱਚ ਫਰਕ ਪੈ ਚੁੱਕਾ, ਸਾਡੇ ਧਰਮ ਪਰਿਵਰਤਨ ਹੋ ਰਿਹਾ। ਸਾਰੇ ਜਿੰਨੇ ਵੀ ਮੇਰੇ ਵੀਰ ਆ, ਮੇਰੀ ਵੀਡੀਓ ਜਿੱਥੋਂ ਤੱਕ ਪਹੁੰਚਦੀ ਆ, ਇਸ ਚੀਜ਼ ਵੱਲ ਗੌਰ ਕਰਨ। ਆਉਣ ਵਾਲੇ ਸਮੇਂ ਨੂੰ ਬਚਾਉਣ ਲਈ, ਸਾਡੇ ਸਿੱਖ ਧਰਮ ਨੂੰ ਬਚਾਉਣ ਲਈ ਜਾਂ ਹਿੰਦੂ ਧਰਮ ਨੂੰ ਬਚਾਉਣ ਲਈ, ਜਿਹੜੇ ਹਿੰਦੂ ਵੀਰ ਆ ਉਹ ਹਿੰਦੂ ਧਰਮ ਨੂੰ ਬਚਾਉਣ ਲਈ, ਸਿੱਖ ਵੀਰ ਸਿੱਖ ਧਰਮ ਨੂੰ ਬਚਾਉਣ ਲਈ ਇਹਨਾਂ ਚੀਜ਼ਾਂ ਵੱਲ ਗੌਰ ਕਰਨ। ਜਿੱਥੇ ਵੀ ਬਹਿੰਦੇ ਹੋ, ਜਿੱਥੇ ਤੁਸੀਂ ਹੋਰਾਂ ਮੁੱਦਿਆਂ 'ਤੇ ਗੱਲ ਕਰਦੇ ਆ, ਇਹਨਾਂ ਮੁੱਦਿਆਂ 'ਤੇ ਗੱਲ ਕਰੋ। ਪੰਜਾਬ ਦੇ ਵਿੱਚ ਜਿੱਥੇ ਗੱਲ ਹੁੰਦੀ ਆ ਵੀ ਪੰਜਾਬੀ ਅਕਸਰ ਗੱਲਾਂ ਕਰਦੇ ਰਹਿੰਦੇ ਵੀ ਭਈਆ ਰਾਜ ਹੋਇਆ ਪਿਆ। ਦੇਖੋ, ਇੱਕ ਇੱਕ ਕਰਕੇ ਇੰਨੀ ਗਿਣਤੀ ਵੱਧ ਚੁੱਕੀ ਆ ਵੀ ਲੁਧਿਆਣੇ ਦੇ ਵਿੱਚ MP, MLA ਜਿਹੜੇ ਆ, ਉਹ ਸਿਰਫ ਤੇ ਸਿਰਫ ਭਈਆ ਵੋਟ ਨਾਲ ਹੀ ਬਣਦੇ ਆ। ਤੇ ਕਈ ਵਾਰ ਤਾਂ ਇਹ ਹੋ ਚੁੱਕਾ ਹੈ ਵੀ ਉੱਥੋਂ ਦੇ ਜਿਹੜੇ MP, MLA ਜਿਹੜੇ ਉਹ ਚਾਹੁੰਦੇ ਆ, ਉਹੀ ਹੀ ਬਣਾਉਣੇ ਪੈਂਦੇ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਖਮਿਆਜੇ ਆ ਜਿਹੜੇ, ਆਉਣ ਵਾਲੇ ਟਾਈਮ 'ਚ ਨਹੀਂ, ਉਹ ਭੁਗਤ ਹੀ ਰਹੇ ਆ ਲੁਧਿਆਣੇ ਵਾਲੇ ਜਾਂ ਹੋਰ ਸਾਈਡਾਂ 'ਤੇ। ਤੇ ਉਸੇ ਹੀ ਤਰ੍ਹਾਂ ਜੇ ਅਸੀਂ ਗੌਰ ਨਾ ਕੀਤੀ, ਅਸੀਂ ਖਿਆਲ ਨਾ ਕੀਤਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਚੀਜ਼, ਜਿਹੜੇ ਸਾਡੇ ਗਰੀਬ ਲੋਕ ਆ ਜਾਂ ਕੋਈ ਹੋਰ ਲੋਕ ਆ, ਇਹਦੇ 'ਚ ਇੱਕ ਜਾਤ ਦਾ ਜ਼ਿਕਰ ਨਹੀਂ ਕਰ ਸਕਦੇ, ਕਿਉਂਕਿ ਜਾਤਾਂ ਸਾਰੀਆਂ ਦੇ ਹੀ ਲੋਕ ਆ ਜਿਹੜੇ ਕ੍ਰਿਸਚਨ ਧਰਮ ਵੱਲ ਤੁਰੇ ਜਾ ਰਹੇ ਆ। ਉਹਨਾਂ ਨੂੰ ਅਸਲ 'ਚ ਆਪ ਨਹੀਂ ਪਤਾ ਵੀ ਉਹਨਾਂ ਦੇ ਮਨੋਰਥ ਕੀ ਆ। ਮੈਂ ਜਿੰਨੀ ਕੁ ਮੇਰੀ ਉਮਰ ਆ, ਮੈਂ ਉਹਦੇ ਮੁਤਾਬਕ ਇਹ ਕਹਿ ਸਕਦਾ, ਕਿਸੇ ਨੂੰ ਵੀ ਕ੍ਰਿਸਚਨ ਧਰਮ 'ਚ ਜਾ ਕੇ ਕੋਈ ਫਾਇਦਾ ਨਹੀਂ ਮਿਲਿਆ। ਸਿਰਫ ਗੱਲ ਕੀ ਆ, ਬਰਾਬਰਤਾਈ ਦੀ ਗੱਲ ਹੈ। ਉਹ ਬਰਾਬਰਤਾਈ ਦੇ ਲਾਲਚ ਦੇ ਵਿੱਚ ਕੁਝ ਉਹਨਾਂ ਨੂੰ ਲਾਲਚ ਨਹੀਂ ਮਿਲਦਾ ਗਾ ਵੀ ਕੁਝ ਉਹਨਾਂ ਨੂੰ ਦਿੱਤਾ ਜਾਂਦਾ, ਉਹ ਸਗੋਂ ਉਹਨਾਂ ਨੂੰ ਚੰਦੇ ਦੇ ਰੂਪ ਫੰਡ ਦਿੰਦੇ ਆ। ਸੋ ਆਖਰ ਦੇ ਵਿੱਚ ਜ਼ਿਆਦਾ ਮੈਂ ਗੱਲਾਂ ਨਾ ਕਰਦਾ ਹੋਇਆ ਇਹੀ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਤੁਸੀਂ ਬਲੇਮ ਲਾ ਕੇ ਕਹਿ ਦਿੰਦੇ ਆ ਵੀ ਉੱਥੋਂ ਪਤਾ ਨਹੀਂ ਉਹਨਾਂ ਨੂੰ ਕੀ ਦਿੱਤਾ ਜਾਂਦਾ, ਕੀ ਲਾਲਚ ਦਿੱਤਾ ਜਾਂਦਾ, ਕੋਈ ਲਾਲਚ ਨਹੀਂ, ਬਰਾਬਰਤਾਈ ਦੀ ਗੱਲ ਹੈ। ਬਰਾਬਰਤਾਈ ਦੇਣੀ ਸ਼ੁਰੂ ਕਰੋ। ਆਉਣ ਵਾਲੇ ਇਹ ਸਮੇਂ ਦੇ ਵਿੱਚ ਇਹ ਜਿਹੜੇ ਲੋਕ ਆਪਣਾ ਹੋਰ ਧਰਮਾਂ ਦੇ ਵਿੱਚ ਜਾ ਕੇ ਬਹਿੰਦੇ ਆ, ਹੋਰ ਧਰਮਾਂ ਦੀਆਂ ਗੱਲਾਂ ਸੁਣਦੇ ਆ। ਜੇ ਅਸੀਂ ਚਾਹੀਏ ਤਾਂ ਉਹਨਾਂ ਲੋਕਾਂ ਦੀ ਘਰ ਵਾਪਸੀ ਕਰਾ ਸਕਦੇ ਹਾਂ। ਉਹਨਾਂ ਲੋਕਾਂ ਨੂੰ ਇਕੱਤਰ ਕਰਕੇ, ਜਿਹੜੇ ਸਿੱਖ ਭਰਾ ਏ ਉਹਨਾਂ ਨੂੰ ਸਿੱਖੀ ਦੇ ਨਾਲ ਜੋੜ ਕੇ, ਜਿਹੜੇ ਹਿੰਦੂ ਭਰਾ ਏ ਉਹਨਾਂ ਨੂੰ ਹਿੰਦੂ ਸੰਗਠਨਾਂ ਨਾਲ ਜੋੜ ਕੇ ਆਪਾਂ ਆਪਦੇ ਪੰਜਾਬ ਨੂੰ ਸਹੀ ਦਸ਼ਾ ਤੇ ਦਿਸ਼ਾ ਵੱਲ ਲਿਜਾ ਸਕਦੇ ਹਾਂ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਕਿਸੇ ਦੇ ਗੱਲ ਦਿਲ ਤੇ ਲੱਗੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।